ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਰ।
ਅ, ਬੇਟੇ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਸੀਂ ਵਰਲਡ ਰਿਕਾਰਡ ਬਣਾਇਆ ਜਿਹੜਾ।
ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਇਹ ਮੇਰੀ ਇਕੱਲੀ ਦੀ ਪ੍ਰਾਪਤੀ ਨਹੀਂ ਹੈ, ਇਹ ਪੂਰੇ ਪੰਜਾਬ ਦੀ ਪ੍ਰਾਪਤੀ ਹੈ ਅਤੇ ਮੇਰੇ ਵੱਲੋਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡੇ ਪੰਜਾਬ ਨੂੰ ਇਹੋ ਜਿਹੀ ਧੀ ਹੈ ਅਤੇ ਮੈਨੂੰ ਮਾਣ ਹੈ ਮੈਂ ਪੰਜਾਬ ਦੀ ਧੀ ਹਾਂ ਅਤੇ ਮੈਂ ਤੁਹਾਡੀ ਵੀ ਧੀ ਹਾਂ ਅਤੇ ਇਸ ਲਈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਅ, ਬੇਟੇ, ਪਹਿਲਾਂ ਤਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਤੁਸੀਂ ਕਾਹਦੇ 'ਚ ਇਹ ਜਿਹੜਾ ਰਿਕਾਰਡ ਬਣਾਇਆ ਹੈਗਾ?
ਜੀ, ਸਭ ਤੋਂ ਪਹਿਲਾਂ ਮੈਂ ਦੱਸਾਂ ਕਿ ਇਹ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਜਿਹੜਾ ਮੈਂ ਰਿਕਾਰਡ ਬਣਾਇਆ ਹੈਗਾ ਅਤੇ ਇਸ ਵਿੱਚ ਮੈਂ ਜਿਹੜਾ ਰਿਕਾਰਡ ਹੈ, ਮੈਂ ਭਾਰਤ ਦੀ ਸਭ ਤੋਂ ਤੇਜ਼ ਕਵਿੱਤਰੀ ਮੰਨੀ ਗਈ ਸੀ ਸਤੰਬਰ ਦੋ ਹਜ਼ਾਰ ਪੱਚੀ ਵਿੱਚ, ਜਦੋਂ ਮੈਂ ਆਪਣਾ ਨਾਮ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਦਰਜ ਕਰਵਾਇਆ। ਉਹ ਰਿਕਾਰਡ ਇਹੀ ਸੀ ਕਿ ਮੈਂ ਉੱਨੀ ਸਾਲ ਦੀ, ਮਹਿਜ਼ ਉੱਨੀ ਸਾਲ ਦੀ ਉਮਰ ਵਿੱਚ ਡੇਢ ਮਿੰਟ ਵਿੱਚ ਅੱਠ ਸਵੈ ਰਚਿਤ ਕਵਿਤਾਵਾਂ ਲਿਖੀਆਂ ਸਨ, ਜਦ ਕਿ ਪਹਿਲਾਂ ਇੱਕ ਜੋ ਰਿਕਾਰਡ ਬਣਿਆ ਹੋਇਆ ਸੀ ਉਹ ਸੀ ਤੇਈ ਸਾਲ ਦੀ ਉਮਰ ਵਿੱਚ ਦੋ ਮਿੰਟ ਵਿੱਚ ਪੰਜ ਕਵਿਤਾਵਾਂ ਲਿਖੀਆਂ ਗਈਆਂ ਸੀ, ਸਵੈ ਰਚਿਤ ਕਵਿਤਾਵਾਂ। ਅਤੇ ਹਾਲਾਂ ਹੀ ਮੈਂ ਆਪਣਾ ਨਾਮ World Wide Book of Record ਅਤੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਵਿੱਚ ਦਰਜ ਕਰਵਾਇਆ ਹੈਗਾ ਅਤੇ ਹੁਣ ਮੈਂ ਪੂਰੇ ਸੰਸਾਰ ਦੀ ਸਭ ਤੋਂ ਤੇਜ਼ ਕਵਿੱਤਰੀ ਹਾਂ ਜਿਸ ਨੇ ਮਹਿਜ਼ ਡੇਢ ਮਿੰਟ ਵਿੱਚ ਅੱਠ ਸਵੈ ਰਚਿਤ ਕਵਿਤਾਵਾਂ ਲਿਖੀਆਂ ਹਨ ਅਤੇ ਪੂਰੇ ਸੰਸਾਰ ਵਿੱਚ ਮੈਂ ਪਹਿਲੀ ਗੁਰਸਿੱਖ ਬੱਚੀ ਹਾਂ ਜਿਸ ਨੇ ਕਾਰਜ ਕੀਤਾ ਹੈ। ਜੀ, ਇਹ ਕਵਿਤਾਵਾਂ ਜੋ ਸੀ ਇਹਨਾਂ ਦੀ ਭਾਸ਼ਾ ਪੰਜਾਬੀ ਸੀ, ਕਿਉਂਕਿ ਮੈਂ ਬਚਪਨ ਤੋਂ ਹੀ ਮੇਰਾ ਜਿਹੜਾ ਰੁਚੀ ਦਾ ਖੇਤਰ ਜਾਂ ਵਿਸ਼ਾ ਕਹਿ ਲਓ ਉਹ ਰਿਹਾ ਹੈਗਾ ਪੰਜਾਬੀ ਸਾਹਿਤ, ਅਤੇ ਮੈਂ ਇਹੀ ਸੋਚਿਆ ਕਿ ਮੈਂ ਜਿੱਥੇ ਵੀ ਜਾਵਾਂ ਪੰਜਾਬੀ, ਪੰਜਾਬੀਅਤ ਮੇਰੇ ਨਾਲ ਜਾਵੇ। ਮੈਂ ਮੈਂ ਜਿਸ ਖੇਤਰ ਤੋਂ ਆਉਣੀ ਹੈ, ਮੈਂ ਕੋਈ ਐਡੇ ਵੱਡੇ ਉਸ ਕਹਿ ਲਵਾਂ ਕਿ ਮੰਨੇ ਪਰਮੰਨੇ ਏਰੀਏ ਤੋਂ ਨਹੀਂ ਆਉਂਦੀ, ਮੈਂ ਤਾਂ ਧੂੜਾਂ ਮਿੱਟੀਆਂ ਦੇ ਖੇਤਰ 'ਚੋਂ ਆਉਣੀ ਹੈ। ਮੇਰਾ ਸਾਦਾ ਜਿਹਾ ਪਿੰਡ ਹੈ, ਸਾਦੇ ਜਿਹੇ ਪਰਿਵਾਰ ਤੋਂ ਆਉਣੀ ਹੈ ਮੈਂ। ਦਰਮਿਆਨੇ, ਅਸੀਂ ਉਹ ਕਹਿੰਦੇ ਹੁੰਦੇ ਨਾ, ਅਸੀਂ ਦਰਮਿਆਨੇ ਘਰਾਂ ਦੇ ਧੀਆਂ ਪੁੱਤਰ ਅੰਤ ਤੀਕ ਹਾਲਾਤਾਂ ਦੀ ਗੱਲ ਕਰਦੇ ਰਹਾਂਗੇ, ਅਤੇ ਮੈਂ ਉਹਨਾਂ ਹਾਲਾਤਾਂ ਨੂੰ ਅੱਗੇ ਰੱਖਣਾ ਚਾਹੁੰਦੀ ਹਾਂ, ਉਸ ਪੰਜਾਬੀ ਨੂੰ ਅੱਗੇ ਰੱਖਣਾ ਚਾਹੁੰਦੀ, ਕਿਉਂਕਿ ਅੱਜ ਸਾਡੀ ਪੰਜਾਬੀ ਭਾਸ਼ਾ ਨੂੰ ਸਿਰਫ ਅਸੀਂ ਪੰਜਾਬੀ ਪੰਜਾਬੀ ਦੇ ਨਾਅਰੇ ਤਾਂ ਲਗਾ ਰਹੇ ਹਾਂ, ਪਰ ਅਸਲ 'ਚ ਅਸੀਂ ਇਸਨੂੰ ਕੋਈ ਅੱਗੇ ਪ੍ਰਮੋਟ ਨਹੀਂ ਕਰ ਰਹੇ ਹੈਗੇ। ਅਸੀਂ ਜਦੋਂ ਅਸੀਂ ਕਿਤੇ ਸਟੇਜ 'ਤੇ ਬੋਲਣਾ ਹੁੰਦਾ, ਜਦੋਂ ਅਸੀਂ ਸਾਈਨ ਮਾਰਨੇ ਹੁੰਦੇ ਆ ਕਿਤੇ ਵੱਡੇ ਅਦਾਰੇ 'ਤੇ ਜਾ ਕੇ, ਉਦੋਂ ਅਸੀਂ ਅੰਗਰੇਜ਼ੀ ਨੂੰ ਹੀ ਚੁਣਦੇ ਹਾਂ। ਅਸੀਂ ਅਸੀਂ ਮੰਨਦੇ ਹਾਂ ਕਿ ਜੇਕਰ ਅਸੀਂ ਪੰਜਾਬੀ ਵਿੱਚ ਆਪਣੇ ਦਸਤਾ ਦਸਤਖਤ ਕਰਾਂਗੇ ਤਾਂ ਸਾਨੂੰ ਸਾਹਮਣੇ ਵਾਲੇ ਨੂੰ ਲੱਗੇਗਾ ਇਹ ਬੰਦਾ ਅਨਪੜ੍ਹ ਹੈ। ਇਹ ਤਾਂ ਮਿਹਰ ਹੈ ਅਤੇ ਬਹੁਤ ਵੱਡੀ ਦਾਤ ਹੈ, ਗੁਰੂ ਸਾਹਿਬ ਦਾ ਤਰਸ ਹੈ ਜੋ ਮੇਰੀ ਝੋਲੀ ਇਹ ਦਾਤ ਪਈ ਹੈ। ਉਹਨਾਂ ਨੇ ਤਰਸ ਕੀਤਾ ਮੇਰੇ 'ਤੇ, ਮੇਰੀ ਤਾਂ ਕੋਈ ਐਡੀ ਔਕਾਤ ਹੀ ਨਹੀਂ ਹੈ ਵੀ ਮੈਂ ਇਹ ਪ੍ਰਾਪਤ ਕਰ ਸਕਾਂ। ਉਹਨਾਂ ਨੇ ਤਰਸ ਕਰਕੇ ਦਾਤ ਝੋਲੀ ਪਾ ਦਿੱਤੀ ਬਸ। ਸਭ ਤੋਂ ਪਹਿਲਾਂ ਤਾਂ ਜਦੋਂ ਮੈਂ ਬਚਪਨ 'ਚ ਹੋਇਆ ਕਰਦੀ ਸੀ ਤਾਂ ਮੈਨੂੰ ਮਿੱਟੀਆਂ ਨਾਲ ਸ਼ੁਰੂ ਤੋਂ ਪਿਆਰ ਹੈ, ਕਿਉਂਕਿ ਜੋ ਮੇਰੇ ਪਿਤਾ ਜੀ ਸੀ ਉਹ ਖੇਤੀਬਾੜੀ ਦਾ ਕੰਮ ਕਰਦੇ ਸੀਗੇ ਬਚਪਨ ਤੋਂ ਹੀ, ਅਤੇ ਮੈਂ ਉਹਨਾਂ ਦੇ ਮੈਂ ਸਕੂਲ ਤੋਂ ਆਉਣਾ ਅਤੇ ਬਾਅਦ ਵਿੱਚ ਸਕੂਲ ਦਾ ਸਾਰਾ ਕੰਮ ਨਿਪਟਾ ਕੇ ਫਿਰ ਮੈਂ ਆਪਣੇ ਪਿਤਾ ਜੀ ਦੇ ਪਿੱਛੇ ਪਿੱਛੇ ਰਹਿਣਾ। ਮੈਂ ਪੁੱਛਣਾ ਉਹਨਾਂ ਨੂੰ, ਇਹ ਗੋਡੀ ਕਿਵੇਂ ਕਰੀਦੀ ਹੈ ਸਬਜ਼ੀ ਦੀ, ਇਹ ਕਿਸ ਤਰ੍ਹਾਂ ਕਰੀਦਾ, ਇਹ ਕਣਕ ਕਿਵੇਂ ਉੱਗ ਪੈਂਦੀ, ਅਸੀਂ ਦਾਣਾ ਉਗਾਉਣੇ ਆ। ਮੈਂ ਇਸ ਤਰ੍ਹਾਂ ਕਰਦੇ ਕਰਦੇ ਫਿਰ ਉਹ ਉਹਨਾਂ ਨੇ ਮੈਨੂੰ ਆਖਣਾ, ਤੂੰ ਮੈਨੂੰ ਵੇਖੀ ਚੱਲ, ਤੈਨੂੰ ਵੱਲ ਆ ਜਾਣਾ। ਮੈਂ ਉਹਨਾਂ ਨੂੰ ਦੇਖੀ ਜਾਣਾ ਅਤੇ ਉਹਨਾਂ ਨੇ ਮੂੰਹ 'ਚ ਨਾ ਕੁਝ ਨਾ ਕੁਝ ਗੁਣਗੁਣਾਉਂਦੇ ਰਹਿਣਾ। ਮੇਰੇ ਫਾਦਰ ਸਾਹਿਬ ਸੀ ਜਿਹੜੇ, ਉਹਨਾਂ ਨੇ ਕਦੇ ਕਲਮ ਜ਼ਿਆਦਾ ਨਹੀਂ ਸੀ ਚਲਾਈ, ਬਸ ਉਹਨਾਂ ਨੇ ਗੁਣਗੁਣਾਉਂਦੇ ਰਹਿਣਾ ਮੂੰਹ 'ਚ। ਅਤੇ ਮੈਂ ਆਖਣਾ ਵੀ ਤੁਸੀਂ ਇਹ ਕਿਵੇਂ ਜੋੜ ਲੈਂਦੇ ਹੋ ਲਾਈਨਾਂ, ਤੁ ਤੁਸੀਂ ਆਪ ਜੋੜਦੇ ਹੋ? ਕਹਿੰਦੇ ਮੈਂ ਹਾਂ ਆਪ ਜੋੜਦਾ, ਤੈਨੂੰ ਨਹੀਂ ਜੋੜਨੀ ਆਉਂਦੀ? ਮੈਨੂੰ ਐਵੇਂ ਹਾਸੇ 'ਚ ਕਹਿ ਦੇਣਾ। ਅਤੇ ਉਹ ਬਾਲ ਮਨ 'ਚ ਈਰਖਾ ਨਹੀਂ ਪ੍ਰਗਟ ਹੋ ਜਾਂਦੀ ਵੀ ਇਹ ਕਰ ਸਕਦੇ ਨੇ ਅਤੇ ਮੈਂ ਕਿਉਂ ਨਹੀਂ ਕਰ ਸਕਦੀ। ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਤਾਂ ਆਪ ਕਰਨਾ, ਮੇਰੇ ਦਿਮਾਗ 'ਚ ਉਦੋਂ ਲਾਈਨਾਂ ਨਹੀਂ ਸੀ ਆਉਂਦੀਆਂ। ਫਿਰ ਮੈਂ ਹੌਲੀ ਹੌਲੀ ਇਸ ਨੂੰ ਅੱਗੇ ਚੀਜ਼ ਵਧਾਇਆ, ਅਭਿਆਸ ਕੀਤਾ ਅਤੇ ਇਹ ਚੀਜ਼ ਅੱਗੇ ਵੱਧਦੀ ਗਈ ਅਤੇ ਮੈਨੂੰ ਇਹ ਚੇਟਕ ਲੱਗ ਗਈ ਕਿ ਮੈਂ ਵੀ ਕਵਿਤਾਵਾਂ ਲਿਖਾਂਗੀ। ਨਹੀਂ ਸਰ, ਜੇਕਰ ਅਸੀਂ ਮੇਨਲੀ ਗੱਲ ਕਰੀਏ ਵੀ ਜੇਕਰ ਮੈਂ ਸਿੱਖਿਆ ਲਈ ਦੀ ਇਸ, ਤਾਂ ਇਸ ਖੇਤਰ 'ਚ ਮੈਂ ਕਿਸੇ ਤੋਂ ਕੁਝ ਨਹੀਂ ਸਿੱਖਿਆ ਲਈ। ਬਸ ਮੈਨੂੰ ਲੱਗਦਾ ਕਿ ਮੇਰੇ ਪਿਤਾ ਜੀ ਮੇਰੇ ਗੁਰੂ ਰਹੇ, ਉਹਨਾਂ ਨੇ ਜੋ ਬੋਲਿਆ ਮੈਂ ਉਹਨਾਂ ਦੇ ਹਾਵਾਂ ਭਾਵਾਂ ਨੂੰ ਆਪਣੀ ਕਲਮ ਦੇ ਜ਼ਰੀਏ ਲੋਕਾਂ ਸਾਹਮਣੇ ਪ੍ਰਸਤੁਤ ਕੀਤਾ। ਅਤੇ ਜੇਕਰ ਮੈਂ ਗੱਲ ਕਰਾਂ ਮੇਰੀ ਕਵਿਤਾ ਦੀ ਸੁਧਾਈ ਦੀ, ਦੋ ਹਜ਼ਾਰ ਚੌਦਾਂ ਤੋਂ ਮੈਂ ਸਫ਼ਰ ਸ਼ੁਰੂ ਕੀਤਾ, ਦੋ ਹਜ਼ਾਰ ਸਤਾਰਾਂ 'ਚ ਮੈਂ ਤੁਕਬੰਦੀ ਕਰਨੀ ਸ਼ੁਰੂ ਕੀਤੀ ਅਤੇ ਦੋ ਹਜ਼ਾਰ ਇੱਕੀ ਦਾ ਸਮਾਂ ਸੀ ਜਦੋਂ ਮੈਂ ਸੰਪੂਰਨ ਕਵਿਤਾ ਲਿਖੀ। ਅਤੇ ਇਹ ਕਵਿਤਾ ਜਿਹੜੀ ਮੈਂ ਲਿਖੀ, ਉਹਦੀ ਸੁਧਾਈ ਕੀਤੀ ਸੀ ਡਾਕਟਰ ਜਗਸੀਰ ਸਿੰਘ ਸੰਧੂ ਨੇ। ਉਹ ਮੇਰੇ ਸਕੂਲ ਦੇ ਪਹਿਲਾਂ ਅਧਿਆਪਕ ਸੀ, ਮੈਨੂੰ ਪੜ੍ਹਾਉਂਦੇ ਸੀਗੇ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਸਮੇਂ 'ਚ, ਅਤੇ ਉਹ ਦੋ ਹਜ਼ਾਰ ਇੱਕੀ ਦੇ ਸਮੇਂ 'ਚ ਉਹ ਸਾਡੇ ਸਕੂਲ ਦੇ ਪ੍ਰਿੰਸੀਪਲ ਬਣ ਚੁੱਕੇ ਸੀਗੇ। ਉਹ ਵੀ ਪੰਜਾਬੀ ਦੇ ਟੀਚਰ ਸੀ ਅਤੇ ਸਾਹਿਤ ਨਾਲ ਜੁੜੇ ਸੀ। ਤਾਂ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਗੁਰਸ਼ਰਨ, ਮੈਂ ਇਹਦੀ ਸੁਧਾਈ ਕਰਕੇ ਦਿੰਦਾ। ਤਾਂ ਉਸ ਤੋਂ ਬਾਅਦ ਜਦੋਂ ਮੈਂ ਕਵਿਤਾਵਾਂ ਲਿਖਣੀਆਂ ਤਾਂ ਸਰ ਨੇ ਮੈਨੂੰ ਰੋਕ ਟੋਕ ਕਰਨੀ, ਤਾਂ ਹੌਲੀ ਹੌਲੀ ਸਭ ਠੀਕ ਹੁੰਦਾ ਗਿਆ। ਇਸ 'ਤੇ ਕੋਈ ਪਰਿਵਾਰ ਦਾ ਕੋਈ ਐ ਕੋਈ ਵੀ ਇਸ ਤਰ੍ਹਾਂ ਕਹਿ ਦਈਏ ਕੋਈ ਜਵਾਬ ਹੈ ਹੀ ਨਹੀਂ ਸੀਗਾ, ਉਹਨਾਂ ਦਾ ਕੋਈ ਪ੍ਰਤੀਕਰਮ ਨਹੀਂ ਸੀ ਇਸ ਚੀਜ਼ 'ਤੇ। ਮਤਲਬ ਉਹ ਠੀਕ ਸੀ, ਕਿਉਂਕਿ ਮੈਂ ਉਹਨਾਂ ਨੂੰ ਮਤਲਬ ਸੀ ਕਿ ਮੈਂ ਪੜ੍ਹਾਈ ਪੜ੍ਹਾਂ, ਮੈਂ ਸਕੂਲ ਜਾ ਰਹੀ ਹਾਂ, ਮੈਂ ਸਕੂਲ 'ਚੋਂ ਵਧੀਆ ਨੰਬਰ ਲੈ ਕੇ ਪਾਸ ਹੋਵਾਂ ਅਤੇ ਕੁਝ ਜੀਵਨ 'ਚ ਅੱਛਾ ਕੰਮ ਕਰਾਂ, ਚੰਗਾ ਕੰਮ ਕਰਕੇ ਉੱਚ ਅਦਾਰੇ 'ਚ ਕਿਸੇ 'ਚ ਕੰਮ ਕਰਾਂ, ਆਪਣੇ ਪਰਿਵਾਰ ਨੂੰ ਦਾ ਨਾਮ ਰੋਸ਼ਨ ਕਰਾਂ। ਬਸ ਉਹਨਾਂ ਨੂੰ ਸ਼ੁਰੂ ਤੋਂ ਇਹੀ ਰਿਹਾ। ਅਤੇ ਮਤਲਬ ਮੈਂ ਇੱਕ ਹੁਸ਼ਿਆਰ ਵਿਦਿਆਰਥਣ ਸੀਗੀ ਆਪਣੇ ਸਕੂਲ ਦੇ ਸਮੇਂ ਵਿੱਚ, ਤਾਂ ਜਦੋਂ ਮੈਂ ਬਸ ਉਹਨਾਂ ਨੂੰ ਆ ਪਰ ਫੈਮਿਲੀ ਨੂੰ ਆ ਕੇ ਪਰਿਵਾਰ ਨੂੰ ਦੱਸਣਾ ਵੀ ਮੈਂ ਫਸਟ ਆਈ ਹਾਂ, ਉਹ ਉਸ ਤੋਂ ਅੱਗੇ ਉਹ ਕੋਈ ਸਵਾਲ ਨਹੀਂ ਸੀ ਕਰਦੇ, ਕਹਿੰਦੇ ਬਸ ਠੀਕ ਹੈ। ਅਤੇ ਸਪੋਰਟ ਹੈਗੀ ਸੀ, ਪਰ ਮੈਨੂੰ ਰੋਕਿਆ ਨਹੀਂ ਗਿਆ ਕਦੇ ਵੀ। ਜੇਕਰ ਉਹਨਾਂ ਨੇ ਮੈਨੂੰ ਅੱਗੇ ਇੱਦਾਂ ਕੋਈ ਜ਼ੋਰ ਨਹੀਂ ਲਾਇਆ, ਮੈਨੂੰ ਇਸ ਤਰ੍ਹਾਂ ਵੀ ਨਹੀਂ ਕਿਹਾ ਗਿਆ ਕਿ ਤੂੰ ਕਵਿਤਾਵਾਂ ਲਿਖ, ਤੂੰ ਕਵਿਤਾਵਾਂ, ਮੇਰੇ 'ਤੇ ਬਰਡਨ ਨਹੀਂ ਪਾਇਆ ਕਦੇ ਵੀ ਮੇਰੇ ਪਰਿਵਾਰ ਨੇ। ਅਤੇ ਜੇਕਰ ਮੈਂ ਲਿਖਦੀ ਸੀ ਤਾਂ ਉਸਦੀ ਸ਼ਲਾਘਾ ਕਰਦੇ ਸੀ ਉਹ ਕਿ ਬਹੁਤ ਸੋਹਣਾ ਲਿਖਿਆ, ਬਹੁਤ ਵਧੀਆ, ਤੂੰ ਅੱਗੇ ਜਾ ਸਕਦੀ ਹੈ, ਹੋਰ ਲਿਖ। ਬਸ ਮੈਨੂੰ ਲੱਗਦਾ ਉਹੀ ਸ਼ਲਾਘਾ ਨੇ ਮੈਨੂੰ ਇੱਥੋਂ ਤੱਕ ਲਿਆਂਦਾ।
ਇਹ ਸਰ ਐਕਚੁਅਲੀ ਇਹ ਔਨਲਾਈਨ ਹੁੰਦਾ ਹੈਗਾ ਅਤੇ ਔਨਲਾਈਨ ਤੁਸੀਂ ਫੋਰਮ ਫਿਲ ਕਰਨੇ ਹੁੰਦੇ ਆ ਵੈਬਸਾਈਟ 'ਤੇ ਜਾ ਕੇ, ਚਾਹੇ ਉਹ ਇੰਡੀਆ ਬੁੱਕ ਆਫ ਰੈਕੋਰਡਸ ਹੈ, ਚਾਹੇ ਇੰਟਰਨੈਸ਼ਨਲ ਹੈ, ਚਾਹੇ ਵਰਲਡ ਵਾਈਡ ਹੈ। ਅਤੇ ਮੈਂ ਤਿੰਨਾਂ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈਗਾ। ਪਹਿਲਾਂ ਸਭ ਤੋਂ ਜਾ ਕੇ ਤੁਸੀਂ ਵੈਬਸਾਈਟ ਖੋਲ੍ਹਣੀ ਹੈ ਗੂਗਲ 'ਤੇ ਜਾ ਕੇ, ਉਸਦੀ ਵੈਬਸਾਈਟ 'ਤੇ ਜਾ ਕੇ ਇੱਕ ਐਪਲੀਕੇਸ਼ਨ ਫੋਰਮ ਖੁੱਲ੍ਹਦਾ ਤੁਹਾਡੇ ਅੱਗੇ, ਤੁਸੀਂ ਉਸ ਐਪਲੀਕੇਸ਼ਨ ਫੋਰਮ ਨੂੰ ਫਿਲ ਕਰ ਦੇਣਾ ਹੁੰਦਾ। ਆਪਣੀ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ, ਕਿਸ ਤੁਸੀਂ ਕਿਸ ਖੇਤਰ 'ਚ ਆਪਣਾ ਰਿਕਾਰਡ ਸਥਾਪਿਤ ਕਰਨਾ ਚਾਹੁੰਦੇ ਹੋ, ਤੁਹਾਡੀ ਤੁਸੀਂ ਸੋਲੋ, ਮਤਲਬ ਸੋਲੋ ਮਤਲਬ ਇਕੱਲੇ, ਉੱਥੇ ਆਪਸ਼ਨ ਦਿੱਤੀਆਂ ਹੁੰਦੀਆਂ ਤੁਹਾਨੂੰ ਅੰਗਰੇਜ਼ੀ ਭਾਸ਼ਾ ਸਭ ਕੁਛ। ਅਤੇ ਤੁਸੀਂ ਦੋ ਜਣੇ ਵੀ ਰਿਕਾਰਡ ਕੋਈ ਵੀ ਮਿਲ ਕੇ ਕ੍ਰੀਏਟ ਕਰ ਸਕਦੇ ਹੋ, ਬਣਾ ਸਕਦੇ ਹੋ, ਕੋਈ ਇੱਕ ਜਣਾ ਵੀ ਬਣਾ ਸਕਦਾ, ਪੰਜ ਜਣਿਆਂ ਦੀ ਟੀਮ ਵੀ ਹੋ ਸਕਦੀ ਹੈ। ਜਦ ਕਿ ਮੈਂ ਜਿਸ ਤਰ੍ਹਾਂ ਮੇਰਾ ਟੀਮ ਵਰਕ ਨਹੀਂ ਸੀ, ਮੈਂ ਇਕੱਲੀ ਸੀ, ਤਾਂ ਉਸ ਉਸ ਤਰ੍ਹਾਂ ਮੈਂ ਆਪਣੀ ਡਿਸਕ੍ਰਿਪਸ਼ਨ ਦਿੱਤੀ, ਉੱਥੇ ਜੋ ਵੀ ਸੀ ਜਾਣਕਾਰੀ ਦਿੱਤੀ, ਮੇਰਾ ਰਿਕਾਰਡ ਕਿਸ ਖੇਤਰ 'ਚ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਹੈ। ਅਤੇ ਇਹ ਮੈਂ ਸਾਰਾ ਕੁਛ ਐਪਲੀਕੇਸ਼ਨ ਫੋਰਮ ਫਿਲ ਕਰਕੇ ਜਦੋਂ ਜਮ੍ਹਾਂ ਕਰਵਾ ਦਿੱਤਾ ਗਿਆ ਔਨਲਾਈਨ ਹੀ ਸਭ ਕੁਝ, ਉਸ ਤੋਂ ਬਾਅਦ ਤੁਹਾਨੂੰ ਇੱਕ ਕਨਫਰਮੇਸ਼ਨ ਆਉਂਦੀ ਹੈ ਉਹਨਾਂ ਵੱਲੋਂ ਕਿ ਤੁਹਾਡਾ ਰਿਕਾਰਡ ਜਿਹੜਾ ਹੈ ਮੰਨਿਆ ਜਾਵੇਗਾ। ਅਤੇ ਫਿਰ ਜਿਹੜੀ ਕਨਫਰਮੇਸ਼ਨ ਆਉਂਦੀ ਉਸ ਤੋਂ ਬਾਅਦ ਤੁਹਾਨੂੰ ਫੀਸ ਪੇ ਕਰਨੀ ਪੈਂਦੀ ਹੁੰਦੀ ਹੈ। ਫੀਸ ਵਗੈਰਾ ਦੇ ਕੇ ਤੁਸੀਂ ਸਬੂਤ ਵੀ ਨਾਲ ਦੇਣੇ ਹੁੰਦੇ ਹੈ ਕਿ ਮੈਂ ਇਹ ਰਿਕਾਰਡ ਸਥਾਪਿਤ ਕੀਤਾ ਅਤੇ ਇਹ ਇਹ ਸੱਚ ਹੈ ਜੋ ਮੈਂ ਲਿਖ ਰਿਹਾ ਹੈਗਾ। ਜਿਵੇਂ ਮੈਂ ਮੇਰੀ ਕਵਿਤਾਵਾਂ ਲਿਖਣੀਆਂ ਲਿਖੀਆਂ ਸੀ ਮੈਂ ਡੇਢ ਮਿੰਟ ਵਿੱਚ ਅੱਠ, ਤਾਂ ਮੈਂ ਉਹਨਾਂ ਕਵਿਤਾਵਾਂ ਦੀ ਸੈਕਿੰਡ ਲਾਏ ਹੋਏ ਸੀ ਪਿੱਛੇ ਆਪਣੇ ਟੈਬ 'ਤੇ, ਅਤੇ ਨਾਲ ਨਾਲ ਵੀਡੀਓ ਬਣਾ ਕੇ ਵੀਡੀਓ ਕਲਿੱਪ ਸੈਂਡ ਕੀਤੀ ਸੀ। ਕਵਿਤਾਵਾਂ ਜੋ ਮੈਂ ਲਿਖੀਆਂ ਸੀ ਉਹਨਾਂ ਦੀ ਪੀ ਡੀ ਐਫ ਬਣਾ ਕੇ ਸੈਂਡ ਕੀਤੀ ਸੀ, ਕੁਝ ਫੋਟੋਜ਼ ਵਗੈਰਾ ਸੈਂਡ ਕੀਤੀਆਂ ਸੀ। ਦੇਖੋ, ਕੋਈ ਵੀ ਹੈ ਮਨੁੱਖ ਦੇ ਅੰਦਰ ਭਾਵਨਾਵਾਂ ਤਾਂ ਹਰੇਕ ਹੀ ਉਜਾਗਰ ਹੁੰਦੀਆਂ ਹੀ ਹੈ। ਕਿਸੇ ਸਮੇਂ ਅਸੀਂ ਦੁਖੀ ਹੁੰਦੇ ਹਾਂ, ਕਿਸੇ ਸਮੇਂ ਖੁਸ਼ ਹੁੰਦੇ ਹਾਂ। ਖੁਸ਼ੀ ਬਹੁਤ ਹੋਈ ਵੀ ਹਾਂ ਮੈਂ ਜੋ ਸੋਚਿਆ ਸੀ, ਜੋ ਸੁਪਨਾ ਮੈਂ ਦੋ ਹਜ਼ਾਰ ਚੌਦਾਂ ਤੋਂ ਸੋਚਿਆ, ਕਿਉਂਕਿ ਜਦੋਂ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਿਆ ਕਰਦੀ ਸੀ ਛੋਟੀ ਹੁੰਦੀ, ਕੋਈ ਵੀ ਸਕੂਲ 'ਚ ਮੈਂ ਕੁਝ ਕਰਨਾ ਤਾਂ ਮੈਂ ਆ ਕੇ ਜਲਦੀ ਨਾਲ ਪਾਪਾ ਨੂੰ ਦੱਸਣਾ ਰਾਤ ਨੂੰ, ਪਾਪਾ ਪਾਪਾ ਮੈਂ ਅੱਜ ਆਹ ਕੀਤਾ, ਆਹ ਕੀਤਾ, ਸਭ ਕੁਝ ਦੱਸਣਾ। ਅਤੇ ਇੱਕ ਦਿਨ ਮੈਨੂੰ ਮੇਰੇ ਟੀਚਰ ਨੇ ਦੱਸਿਆ ਕਿ ਇਸ ਤਰ੍ਹਾਂ ਰਿਕਾਰਡ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਇੰਡੀਆ ਬੁੱਕ ਆਫ ਰਿਕਾਰਡ 'ਚ ਰਿਕਾਰਡ ਬਣਦੇ ਹੈ, ਫਿਰ ਉਹ ਬੱਚੇ ਸਪੈਸ਼ਲ ਟਰੀਟਮੈਂਟ ਮਿਲਦਾ ਉਹਨਾਂ ਨੂੰ। ਤਾਂ ਇਸ ਤਰ੍ਹਾਂ ਕਰਕੇ ਜਦੋਂ ਮੈਂ ਆ ਕੇ ਆਪਣੇ ਪਿਤਾ ਜੀ ਨੂੰ ਇੱਕ ਗੱਲ ਦੱਸੀ ਤਾਂ ਉਹਨਾਂ ਨੇ ਮੈਨੂੰ ਐਵੇਂ ਐਵੇਂ ਸਮਝਾਇਆ, ਅੱਛਾ ਇਹ ਵੀ ਹੁੰਦਾ, ਮੈਨੂੰ ਪਤਾ ਹੈ, ਮੈਂ ਦੱਸਦਾ ਤੈਨੂੰ। ਫਿਰ ਮੈਂ ਸਭ ਇਨਫੋਰਮੇਸ਼ਨ ਇਕੱਠੀ ਕੀਤੀ। ਫਿਰ ਮੈਂ ਮਤਲਬ ਮੈਂ ਸਭ ਲਾਸਟ 'ਤੇ ਅੰਤ ਵਿੱਚ ਸਭ ਕੁਝ ਸੁਣ ਕੇ ਕਹਿ ਦਿੱਤਾ, ਮੈਂ ਕਿਹਾ ਇਹ ਤਾਂ ਬੜਾ ਔਖਾ ਕੰਮ ਹੈ, ਇਹ ਨਹੀਂ ਹੋਣਾ। ਤਾਂ ਮੇਰੇ ਪਿਤਾ ਜੀ ਮੇਰੇ ਕੋਲ ਬੈਠੇ ਸੀ, ਉਹਨਾਂ ਮੈਨੂੰ ਇਸ ਤਰ੍ਹਾਂ ਥਾਪੀ ਦਿੱਤੀ, ਮੈਨੂੰ ਹਜੇ ਵੀ ਯਾਦ ਹੈ, ਅਤੇ ਮੈਨੂੰ ਕਹਿੰਦੇ ਮੇਰੀ ਧੀ ਲਈ ਕੁਝ ਵੀ ਔਖਾ ਨਹੀਂ, ਸਾਰਾ ਕੁਝ ਹੀ ਕਰ ਦੇਣਾ ਤੂੰ, ਅਤੇ ਦੁਨੀਆ 'ਤੇ ਜਿੰਨੇ ਔਖੇ ਕੰਮ ਹੈ ਜਦੋਂ ਤੂੰ ਕਰਤੇ ਉਹ ਸਾਰੇ ਸੌਖੇ ਲੱਗਣ ਲੱਗ ਜਾਣੇ ਆ।
ਹੁਣ ਤਾਂ ਨਹੀਂ ਫਿਰ ਔਖਾ ਲੱਗਿਆ ਕੋਈ?
ਬਿਲਕੁਲ ਹੀ ਨਹੀਂ, ਹੁਣ ਤਾਂ ਸੌਖਾ ਲੱਗਦਾ। ਗੁਰੂ ਸਾਹਿਬ ਦਾ ਥਾਪੜਾ ਹੈਗਾ, ਮੇਰੇ ਪਰਿਵਾਰ ਦਾ ਸਾਥ ਹੈ, ਪੂਰੇ ਪੰਜਾਬ ਦਾ ਸਾਥ ਹੈ, ਅਸੀਸਾਂ ਸਭ ਦੀਆਂ। ਅੱਗੇ ਨਿਸ਼ਾਨੇ ਮੈਂ ਹਜੇ ਮਿੱਥ ਰਹੀ ਹਾਂ ਕਿ ਪੰਜਾਬ ਧਰਤ ਨੂੰ ਕੁਝ ਦੇ ਕੇ ਜਾਵਾਂ, ਮੈਂ ਇੱਥੋਂ ਅਜਾਈ ਨਾ ਚਲੀ ਜਾਵਾਂ। ਜੇਕਰ ਇੱਥੇ ਆਈ ਹਾਂ ਤਾਂ ਮੈਂ ਇਹੋ ਜਿਹਾ ਕੋਈ ਕਾਰਜ ਕਰਾਂ ਕਿ ਮਿੱਟੀ ਵਿੱਚ ਤਾਂ ਅਖੀਰ ਨੂੰ ਅਸੀਂ ਮਿਲ ਹੀ ਜਾਣਾ। ਕਦੇ ਇਸ ਤਰ੍ਹਾਂ ਦਾ ਜੀਵਨ ਜਿਉਵਾਂ ਕਿ ਜਿਸ ਦਿਨ ਮੈਂ ਇਸ ਸੰਸਾਰ ਤੋਂ ਜਾਵਾਂ ਤਾਂ ਮੈਨੂੰ ਲੋਕ ਯਾਦ ਕਰਨ, ਲੋਕ ਚਾਹੁਣ ਕਿ ਹਾਂ ਜੇਕਰ ਬੱਚਾ ਹੋਵੇ ਤਾਂ ਇਹਦੇ ਵਰਗਾ। ਅਤੇ ਸਭ ਤੋਂ ਵੱਡੀ ਮੈਨੂੰ ਜੇਕਰ ਮੈਨੂੰ ਕਿਸੇ ਚੀਜ਼ ਤੋਂ ਡਰ ਲੱਗਦਾ ਹੁੰਦਾ ਤਾਂ ਇਹੀ ਹੁੰਦਾ ਮੇਰੇ 'ਚ ਹੰਕਾਰ ਨਾ ਆਵੇ ਕਦੇ ਵੀ, ਮੈਂ ਉੱਚੀ ਬੈਠ ਕੇ ਨੀ ਨੀਵੇਂ ਲੋਕਾਂ ਨੂੰ ਕਦੇ ਲੱਤ ਨਾ ਮਾਰ ਦੇਵਾਂ, ਕਿਉਂਕਿ ਗੁਰਬਾਣੀ ਸਾਨੂੰ ਇਹੀ ਸਿਖਾ ਰਹੀ ਹੈ ਵੀ ਨੀਵੇਂ ਰਹਿ ਕੇ ਚੱਲੋ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਰੀਸ। ਨੀਵੇਂ ਹੋ ਕੇ ਚੱਲਣਾ, ਗੁਰੂ ਨੇ ਆਪੇ ਹੀ ਅੱਗੇ ਕਰ ਦੇਣਾ ਹੈਗਾ। ਸ਼੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਜਦੋਂ ਸਲਾਹ ਦਿੱਤੀ ਗਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ, ਅਤੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੰਨੀ ਵਧੀਆ ਧਾਰਮਿਕ ਸਥਾਨ ਬਣਾਉਣ ਲੱਗੇ ਹੋ, ਸਿੱਖਾਂ ਦਾ ਤੀਰਥ ਇਸ਼ਨਾਨ ਸਥਾਨ ਹੈ ਜਿਹੜਾ, ਉਹਨੂੰ ਉੱਚੀ ਇਮਾਰਤ ਹੋਣੀ ਚਾਹੀਦੀ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਸੀ ਨਹੀਂ, ਮੈਂ ਨੀਵਾਂ ਬਣਾਉਣਾ, ਅਤੇ ਜੋ ਸੰਸਾਰ ਵਿੱਚ ਨੀਵਾਂ ਰਹਿ ਕੇ ਚੱਲਦਾ ਉਹੀ ਉੱਚਾ ਕਹਾਉਣ ਦਾ ਹੱਕਦਾ ਹੱਕਦਾਰ ਹੈਗਾ ਗਾ। ਜਿਹੜਾ ਪਹਿਲਾਂ ਹੀ ਆਪਣੇ ਆਪ ਨੂੰ ਉੱਚਾ ਕਹਿ ਰਿਹਾ ਹੈਗਾ, ਉਹਨੂੰ ਤਾਂ ਫਿਰ ਕਹਿਣ ਦੀ ਲੋੜ ਹੀ ਨਹੀਂ ਨਾ ਲੋਕਾਂ ਵੱਲੋਂ ਵੀ ਇਹ ਉੱਚਾ, ਉਹ ਤਾਂ ਖੁਦ ਹੀ ਢੰਡੋਰਾ ਪਿੱਟ ਰਿਹਾ ਹੈਗਾ ਵੀ ਹਾਂਜੀ ਮੈਂ ਉੱਚਾ, ਮੈਂ ਉੱਚਾ। ਭਗਤ ਕਬੀਰ ਜੀ ਵੀ ਕਹਿ ਰਹੇ ਆ, ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ। ਉੱਪਰ ਤੇ ਘਾਹ ਜੰਮ ਪਾਣੀ ਪੈਣੀ ਹੈ, ਇੱਕ ਦਿਨ ਮਿੱਟੀ ਹੋ ਜਾਣਾ ਮਿੱਟੀ ਨੇ। ਅਤੇ ਉਸ ਹਨੇਰੀਆਂ ਨਾਲ ਅਸੀਂ ਧੂੜ ਨੇ ਉਸ ਉੱਡ ਉੱਡ ਕੇ ਪਤਾ ਨਹੀਂ ਕਿੰਨਾ ਰਸਤਿਆਂ 'ਤੇ ਖਿੱਲਰ ਜਾਣਾ, ਅਤੇ ਉੱਤੋਂ ਲੋਕਾਂ ਸਾਡੇ ਪੈਰ ਰੱਖ ਰੱਖ ਚੱਲਣਾ, ਅਤੇ ਕਿਤੇ ਸਾਡੀ ਉਸੇ ਮਿੱਟੀ ਦਾ ਕਿਣਕਾ ਸ ਖਿੱਲਰ ਗਿਆ ਅਤੇ ਉੱਤੇ ਘਾਹ ਉੱਗ ਪੈਣੀ।